ਕਾਰਨ ਦੱਸਿਆ ਕਿ ਕਿਸ ਕਿਸ ਕਾਰਨਾਂ ਕਰਕੇ ਵਾਲ ਝੜਦੇ ਨੇ, ਅਹ ਕੀ ਕੋਈ, ਪਰ ਇਹਦਾ ਇਲਾਜ ਕੀ ਹੈ?
ਜਿਹੜੇ ਲਾਲ ਅੰਗੂਰ ਹੁੰਦੇ ਆ, ਉਹ ਜ਼ਿਆਦਾ ਖਾਣੇ ਚਾਹੀਦੇ ਆ।
ਜੀ।
ਨਾਰੀਅਲ ਪਾਣੀ ਵੱਧ ਉਹਦਾ ਇਸਤੇਮਾਲ ਕਰਨਾ ਚਾਹੀਦਾ ਹੈ, ਅਮਰੂਦ ਵੱਧ ਖਾਣਾ ਚਾਹੀਦਾ ਹੈ ਸਾਨੂੰ।
ਪਰ ਇਹਦਾ ਇਲਾਜ ਕੀ ਹੈ? ਸਾਨੂੰ ਸਿਰਫ ਖਾਣ ਪਾਣ ਵੀ ਦੇ ਵਿੱਚ ਹੀ ਸਿਰਫ ਧਿਆਨ ਦੇਣਾ ਚਾਹੀਦਾ ਹੈ, ਡਾਈਟ ਵਿੱਚ ਹੀ, ਜਾਂ ਫਿਰ ਮੈਡੀਸਿਨ ਜਿਹੜੀ ਜਦੋਂ ਆਪਾਂ ਲੈਂਦੇ ਆ ਉਸ ਦਾ ਵੀ ਕੋਈ ਇਫੈਕਟ ਪੈਂਦਾ? ਕੁਦਰਤ ਤੋਂ ਅਸੀਂ ਦੂਰ ਹੋ ਹੀ ਰਹੇ ਹਾਂ ਤੇ ਸਮੱਸਿਆਵਾਂ ਵੀ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਤੇ ਅੱਜ ਕੱਲ੍ਹ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਸਮੱਸਿਆ ਹੈ, ਫਿਰ ਉਹ ਮੇਲ ਹੋਵੇ ਜਾਂ ਫੀਮੇਲ, ਵਾਲਾਂ ਦੀ ਸਮੱਸਿਆ।
ਗੁਰਬਾਣੀ ਕਹਿੰਦੀ ਆ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਜੀ।
ਮੈਂ ਕਹਿੰਦਾ ਹੁੰਦਾ ਇੱਕ ਬੰਦਾ ਹੀ ਹੁਕਮ ਤੋਂ ਬਾਹਰ ਆ ਔਰ ਬੰਦਾ ਹੀ ਬਿਮਾਰ ਆ। ਤੇ ਦਾਅਵਾ ਕਰਦੇ ਆ ਵੀ ਤੁਸੀਂ ਸੱਤ ਦਿਨ ਇਸ ਤੇਲ ਨੂੰ ਅਗਰ ਵਰਤ ਲੈਂਦੇ ਹੋ ਤਾਂ ਤੁਹਾਡੀ ਹੇਅਰ ਫਾਲ ਰੁਕਣੀ ਹੀ ਰੁਕਣੀ ਆ।
ਜੀ। ਜੀ। ਸੱਤ ਦਿਨ ਤੱਕ ਵਰਤਣਾ ਤਾਂ ਤੁਸੀਂ ਦੱਸ ਦਿੱਤਾ, ਲੇਕਿਨ ਇਸ ਨੂੰ ਵਰਤਣ ਦਾ ਤਰੀਕਾ ਕਿਸ ਤਰੀਕੇ?
ਨਾਰਮਲ ਵਾਲ ਡਰਾਈ ਹੋ ਜਾਂਦੇ ਆ, ਸਿੰਪਲ ਇਹਨੂੰ ਆਪਣੀ ਹਥੇਲੀ ਤੇ ਪਾਉਣਾ ਔਰ ਫਿੰਗਰ ਟਿਪਸ ਦੇ ਨਾਲ ਆਪਾਂ ਹਲਕੀ ਹਲਕੀ ਜੜ੍ਹਾਂ ਦੇ ਵਿੱਚ ਇਹਦੀ ਮਾਲਿਸ਼ ਕਰ ਲੈਣੀ ਹੈ।
ਜੀ। ਜੀ।